ਇਹ ਕਿਤੇ ਦਸਵੇਂ ਪਾਤਸ਼ਾਹ ਨੂੰ ਰੂਹਾਂ ਰਹੀਆਂ ਨੇ, ਜ਼ੁਲਮ ਹੁੰਦਾ ਸੀ। ਇਹ ਰੂਹਾਂ ਦਸਵੇਂ ਪਾਤਸ਼ਾਹ ਦੇ ਉਦੋਂ ਵੀ ਨਾਲ ਸਨ। ਕੋਈ ਟਾਈਮ ਫੇਰ ਆਉਣਾ, ਫੇਰ ਇਹਨਾਂ ਜੰਗ ਕਰ ਲੈਣੀ। ਵਾਜਾਂ ਮਾਰੀਆਂ, ਸਭ ਛੁੱਟੀ ਕਰੋ, ਨੌ ਵੱਜ ਗਏ ਨੇ।
ਹਾਂਜੀ।
ਆਂਦਾ ਬਾਬੇ ਬੜੇ ਖੁਸ਼ ਤੇ ਅੱਜ ਇਹ ਬਾਬਿਆਂ ਨੂੰ ਗੱਲ ਪੁੱਛੀ, ਪੰਜ ਛੇ ਬੰਦੇ ਪਰਾਂ ਲੈ ਗਿਆ।
ਹਾਂਜੀ।
ਉਹਨਾਂ ਹੋਰ ਬੰਦਿਆਂ ਨੂੰ ਇਕੱਠਿਆਂ ਆਂਹਦੇ ਨੇ, ਬਾਬਿਆਂ ਨੂੰ ਬਚਨ ਪੁੱਛੀ। ਆਂਹਦੇ ਚੰਗਾ, ਸਾਰਿਆਂ ਲੈ ਕਰ ਲਈ, ਇਕੱਠੇ ਹੋ ਗਏ। ਬਾਬਿਆਂ ਨੂੰ ਬਚਨ ਪੁੱਛੀ ਕਿ ਨਾ ਦੱਸੋ ਤੇ ਹਟੀ ਹੈ।
ਹੂੰ। ਅੱਛਾ ਜੀ।
ਬਾਬੇ ਨੂੰ ਪੰਜ ਜਣੇ ਜਾ ਕੇ ਕਹਿੰਦੇ, ਬਾਬਾ ਜੀ ਸਾਡੀ ਬੇਨਤੀ ਹੈ,
ਹਾਂਜੀ।
ਬੇਨਤੀ ਸੁਣੋ।
ਹਾਂਜੀ।
ਦੱਸੋ। ਆਂਹਦੇ ਅਸੀਂ ਇਹ ਪੁੱਛਣਾ, ਵੱਡੀ ਗੱਲ ਨਹੀਂ ਵੀ ਆਏ ਇੱਥੇ ਸੇਵਾ ਕਰਦੇ ਨੇ, ਇਹ ਕਿਤੇ ਦਸਵੇਂ ਪਾਤਸ਼ਾਹ ਨੂੰ ਰੂਹਾਂ ਰਹੀਆਂ ਨੇ।
ਹਾਂਜੀ। ਹਾਂਜੀ।
ਬਾਬੇ ਆਂਹਦੇ ਤੁਹਾਂ ਕੀ ਲੈਣਾ, ਸੇਵਾ ਕਰੋ ਤੇ ਲੰਗਰ ਛਕੋ ਤੇ ਸੋਵੋ।
ਹਾਂਜੀ। ਹਾਂਜੀ।
ਬਾਬੇ ਬੜਾ ਜਦੋਂ ਨਾਲ ਨੇ ਬਾਬਾ ਜੀ ਦੇ ਦੱਸੋ ਆਂਹਦੇ ਆਂਹਦੇ ਤੁਹਾਂ ਪੁੱਛ ਕੇ ਕੀ ਲੈਣਾ? ਨਹੀਂ ਬਾਬਾ ਜੀ, ਤਰਲੇ ਕਰਨਾ ਨੇ।
ਹਾਂਜੀ।
ਬਾਬੇ ਆਂਹਦੇ ਨੇ ਇਹ ਰੂਹਾਂ ਰਹੀਆਂ ਨੇ, ਉਦੋਂ ਹੁੰਦਾ ਸੀ ਜ਼ੁਲਮ ਹੁੰਦਾ ਸੀ।
ਹਾਂਜੀ।
ਇਹ ਰੂਹਾਂ ਦਸਵੇਂ ਪਾਤਸ਼ਾਹ ਦੇ ਉਦੋਂ ਵੀ ਨਾਲ ਸਨ।
Waheguru Waheguru.
ਤੇ ਹੁਣ ਮਹਾਰਾਜ ਸਥਾਨ ਬਣਾਉਣੇ ਬੇਅਦਬੀ ਹੁੰਦੀ ਆ ਤੇ ਮਹਾਰਾਜ ਇਹਨਾਂ ਨੂੰ ਭੇਜਿਆ ਕਿ ਮਹਾਰਾਜ ਸਥਾਨ ਬਣਾਓ।
ਹਾਂਜੀ।
ਹਾਂਜੀ,
ਠੀਕ।
ਨਾਮ ਜਪੋ, ਨਾਲੇ ਸੇਵਾ ਕਰੋ।
ਹਾਂ।
ਬਾਬੇ ਆਂਹਦੇ ਨੇ ਕੋਈ ਟਾਈਮ ਫੇਰ ਆਉਣਾ,
ਹਾਂਜੀ।
ਕੋਈ ਟਾਈਮ ਆਉਣਾ, ਫੇਰ ਇਹਨਾਂ ਜੰਗ ਕਰ ਲੈਣੀ।
Waheguru.
ਹਿਸਾਬ ਲਾ ਲਓ, ਉਣਹੱਤਰ ਦੀ ਗੱਲ ਆ,
ਹਾਂਜੀ।
ਉਣਹੱਤਰ ਦੀ ਗੱਲ ਆ, ਇਕੱਤੀ ਸਾਲ ਦੇ ਹੋ ਗਏ
ਹਾਂਜੀ।
ਤੇ ਤੇਈ ਸਾਲ ਉੱਤੇ
ਹਾਂਜੀ।
ਇਹ ਵੀ ਹੋ ਗਏ ਨੇ। ਉਹਨਾਂ ਜਿਹੜਾ ਬਚਨ ਕੀਤਾ ਹੋਣਾ ਨਾ ਕਦੀ ਪੂਰਾ, ਉਹ ਕਦੋਂ ਹੋ ਜੇ?
ਹਾਂਜੀ। ਹਾਂਜੀ।
ਵੇਖੋ, ਜੰਗ ਸ਼ੁਰੂ ਹੋ ਗਈ, ਫਿਰ ਇਸੇ ਵਕਤ ਚੱਲਣੀ।
ਜਿਹੜੇ ਭਾਗਾਂ ਵਾਲੇ ਨੇ ਉਹ ਕਰ ਲੈਣਗੇ ਜੀ, ਜਿਨ੍ਹਾਂ ਨੇ ਕਰਨਾ ਹੈ।
ਇਹ ਉਦੋਂ ਬਾਬਿਆਂ ਬਚਨ ਸੁਣਾਇਆ ਸੀ।
ਠੀਕ।
ਜਿੰਨੇ ਮਨ 'ਚ ਗਰੀਬੀ ਭਗਤ ਹੋਏ ਨੇ, ਗਰੀਬੀ ਹੈ ਨਾ, ਨਿਮਰਤਾ ਸੀ, ਭਜਨ ਕਰਦੇ, ਉਹਨਾਂ ਦੀ ਗੁਰੂ ਗ੍ਰੰਥ ਸਾਹਿਬ 'ਚ ਬਾਣੀ ਹੈ। ਇਹ ਜਿਹੜੇ ਬਾਦਸ਼ਾਹ ਹੋਏ ਨੇ, ਕਿਹੜੀ ਬਾਣੀ ਹੈ?
ਨਹੀਂ ਕੋਈ ਨਹੀਂ।
ਉਹਨਾਂ ਨੂੰ ਸਦਾ ਹੀ ਜਿੰਨੇ ਸੰਤ ਭਗਤ।